ਇੱਕ ਚੀਜ਼ ਵੈਸੇ ਸਰਕਾਰ ਮੁੜੀ ਆ ਵਾਪਸ, ਉਹ ਇਹ ਆ ਕਿ ਨਾਰਥ ਕੈਰੋਲਾਈਨਾ ਦੇ ਵਿੱਚ ਇਹਨਾਂ ਨੇ ਐਨਫੋਰਸਮੈਂਟ ਭੇਜੀ, ਜਿਵੇਂ ਟੈਕਸਸ 'ਚ ਭੇਜੀ ਸੀਗੀ, ਤੇ ਉਹ ਸਟੇਟ ਦੇ ਵਿੱਚ ਪਿਛਲੇ ਮੰਡੇ ਇਹ ਗਏ ਤੇ ਉੱਥੇ ਵੀ ਬੰਦੇ ਫੜਨੇ ਆ, ਦੋ ਢਾਈ ਸੌ ਬੰਦਾ ਵੀ ਫੜਿਆ, ਪਰ ਉੱਥੇ ਕਹਿੰਦੇ ਸਹਿਮ ਬੜਾ ਪੈਦਾ ਹੋ ਗਿਆ ਤੇ ਉੱਥੋਂ ਦੇ ਗਵਰਨਰ ਜਿਹੜੇ ਕਿ ਆਪ ਰਿਪਬਲਿਕਨ, ਉਹਨਾਂ ਨੇ ਕਿਹਾ ਵੀ ਲੋਕਾਂ 'ਚ ਡਰ ਆ, ਸਕੂਲ ਵੀਹ ਹਜ਼ਾਰ ਬੱਚਾ ਤਕਰੀਬਨ ਸਕੂਲਾਂ 'ਚ ਨਹੀਂ ਗਿਆ, ਤੇ ਉਹਨਾਂ ਨੇ ਫਿਰ ਚਾਰ ਦਿਨ 'ਚ ਹੀ ਵਾਪਸ ਬੁਲਾ ਲਈ ਆਈਸ ਤੇ ਜਿਹੜੀ ਸਾਰੀ ਇਨਫੋਰਸਮੈਂਟ ਆ ਉੱਥੋਂ। ਸੋ ਉੱਥੋਂ ਵੀ ਇਸ ਕਰਕੇ ਇੱਥੋਂ ਲੱਗਦਾ ਕਿ ਥੋੜਾ ਜਿਹਾ ਅੱਗੇ ਨਾਲੋਂ ਪੰਜ ਦਸ ਪਰਸੈਂਟ ਫਰਕ ਹੈ। ਹੁਣ ਕਿੰਨਾ ਕੁ ਅੱਗੇ ਪਊਗਾ ਪਤਾ ਨਹੀਂ। ਪਰ ਜਿਹੜਾ ਤੁਹਾਡਾ ਸਵਾਲ ਸੀਗਾ ਡਫੀ ਵਾਲਾ, ਉਹ ਇਹ ਆ ਕਿ ਇਹਨਾਂ ਨੇ ਚਾਰ ਸਟੇਟਾਂ ਕੀਤੀਆਂ ਸੀਗੀਆਂ ਆਇਡੈਂਟੀਫਾਈ, ਇੱਕ ਪੈਨਸਿਲਵੇਨੀਆ, ਨਿਊ ਮੈਕਸੀਕੋ, ਵਾਸ਼ਿੰਗਟਨ ਤੇ ਕੈਲੀਫੋਰਨੀਆ। ਇਹ ਚਾਰੇ ਹੀ ਕੁਦਰਤੀ ਡੈਮੋਕ੍ਰੈਟਿਕ ਰਨ ਸਟੇਟਾਂ ਨੇ।
ਠੀਕ ਹੈ।
ਤੇ ਇਹ ਕਹਿ ਰਹੇ ਸੀਗੇ ਕਿ ਇਹਨਾਂ ਦਾ, ਕਿਉਂਕਿ ਜਿਹੜਾ ਪੈਨਸਿਲਵੇਨੀਆ ਦਾ ਗਵਰਨਰ ਆ ਉਹ ਵੀ ਡੈਮੋਕ੍ਰੈਟ ਆ ਮਿਸਟਰ ਸ਼ਪੀਰੋ, ਤੇ ਇਹ ਕਹਿ ਰਹੇ ਸੀ ਕਿ ਇਹ ਇੱਥੇ ਜਿਹੜੇ ਸੀਡੀਐਲ ਲਾਇਸੈਂਸ ਨੇ ਇਹ ਨਾ ਤਾਂ ਵਰਕ ਪਰਮਿਟਾਂ ਨਾਲ ਮੈਚ ਕਰਦੇ ਆ, ਨਾ ਇਹਨਾਂ ਦੀ ਇੰਗਲਿਸ਼ ਦੀ ਕੋਈ ਟ੍ਰੇਨਿੰਗ ਆ, ਨਾ ਕੁਛ ਆ, ਤੇ ਇਸ ਕਰਕੇ ਇਹ ਜਿਹੜੇ ਰੱਦ ਹੋਣੇ ਚਾਹੀਦੇ ਆ। ਤੇ ਉਹ ਕੈਲੀਫੋਰਨੀਆ ਨੇ ਤਾਂ ਆਪਾਂ ਪਿੱਛੇ ਕੀਤਾ ਸੀ ਪੂਰਾ ਵੀ ਸਤਾਰਾਂ ਹਜ਼ਾਰ ਰੱਦ ਕਰਤੇ ਲਾਇਸੈਂਸ, ਤੇ ਜਿਹੜੇ ਦੂਜੇ ਹੈਗੇ ਆ ਉਹ ਮਤਲਬ ਪੈਨਸਿਲਵੇਨੀਆ ਵਾਲਿਆਂ ਨੇ ਅਜੇ ਤੱਕ ਨਹੀਂ ਕੀਤੇ, ਨਿਊ ਮੈਕਸੀਕੋ ਨੇ ਵੀ ਕਰਤੇ ਆ, ਵਾਸ਼ਿੰਗਟਨ ਨੇ ਵੀ ਕਾਰਵਾਈ ਕਰਤੀ ਆ। ਤਾਂ ਉਹਨਾਂ ਨੇ ਬਿਆਨ ਦਿੱਤਾ ਵੀ ਪੈਨਸਿਲਵੇਨੀਆ ਸਟੇਟ ਆਪਣੇ ਜਿਹੜੇ ਲਾਇਸੈਂਸ ਇਹਨਾਂ ਰੱਦ ਕਰੇ ਨੇ, ਇੱਕ ਸੌ ਪੰਜਾਹ ਮਿਲੀਅਨ ਡਾਲਰ ਜਾਂ ਜਿੰਨੇ ਵੀ ਆ ਉਹ ਅਸੀਂ ਫੰਡ ਵਾਪਸ ਲੈ ਲਾਂਗੇ। ਸੋ ਸਖਤੀ ਜਾਰੀ ਆ, ਫੜ ਫੜਾਈ ਜਾਰੀ ਆ। ਤਕਰੀਬਨ ਪੰਦਰਾਂ ਤੋਂ ਵੀਹ ਡਰਾਈਵਰ ਮੇਰੀ ਨੌਲੇਜ ਆ ਇਸ ਵੀਕ ਦੇ ਵਿੱਚ ਜਿਹੜੇ ਟਰੱਕਾਂ ਤੇ ਗਏ ਆ, ਹੋਰਾਂ ਸਟੇਟਾਂ 'ਚੋਂ ਫੜੇ ਗਏ ਆ, ਜਿਹੜਾ ਆਹ ਹਫਤਾ ਲੰਘਿਆ। ਸੋ ਅਜੇ ਉਸ ਕਿਸਮ ਦੀ ਇਨਫੋਰਸਮੈਂਟ ਜਾਰੀ ਆ, ਪਰ ਜਨਰਲ ਜਿਹੜਾ ਅਸੀਂ ਦੇਖ ਰਹੇ ਆ ਉਹ ਐਡਮਿਨਿਸਟ੍ਰੇਸ਼ਨ ਦੇ ਜਾਂ ਜਿਹੜੀ ਸਰਕਾਰ ਆ ਉਹਦੇ ਰੁਖ ਦੇ ਵਿੱਚ ਥੋੜ੍ਹੀ ਜਿਹੀ ਨਰਮੀ ਆਪਣੀ ਨੀਤੀਆਂ ਨੂੰ, ਜਾਂ ਹੁਣ ਥੋੜ੍ਹੇ ਸੰਵੇਦਨਸ਼ੀਲ ਜਿਹਨੂੰ ਆਪਾਂ ਕਹਿੰਦੇ ਆ ਨਾ ਕਿ ਉਹਨਾਂ ਨੂੰ ਇਹ ਗੱਲ ਦਾ ਅਹਿਸਾਸ ਹੋ ਗਿਆ ਵੀ ਲੋਕੀ ਲਾਈਕ ਨਹੀਂ ਕਰ ਰਹੇ। ਬਾਕੀ ਇਹ ਹੁਣ ਇੰਪਲੀਮੈਂਟੇਸ਼ਨ ਕੀ ਹੁੰਦੀ ਇਹਦੇ ਬਾਰੇ ਹੁਣ ਟਾਈਮ ਦੱਸੂਗਾ।
ਇਹ ਜਿਹੜਾ ਕਿਓਸ ਜਿਸ ਤਰ੍ਹਾਂ ਤੁਸੀਂ ਕੀਤਾ ਕਿ ਇੱਕ ਸਟੇਟ ਦੇ ਵਿੱਚ ਵਾਪਸ ਮੁੜਨਾ ਪੈ ਗਿਆ, ਜਦੋਂ ਇਸ ਤਰ੍ਹਾਂ ਦਾ ਕਿਓਸ ਹੁੰਦਾ ਹੈ ਤਾਂ ਫਿਰ ਇਹ ਮੋੜਾ ਵੀ ਪੈ ਜਾਂਦਾ। ਤੁਹਾਡਾ ਮਤਲਬ ਹੈ ਕਿ ਜੇ ਇੱਕ ਦੋ ਚਾਰ ਸਟੇਟਾਂ 'ਚ ਹੋਰ ਇੰਜ ਹੋ ਗਿਆ ਤਾਂ ਔਖਾ ਹੋ ਜਾਊਗਾ, ਇਹ ਮੁਹਿੰਮ ਰੋਕਣੀ ਪੈ ਸਕਦੀ ਹੈ।
ਹਾਂਜੀ, ਮੁਹਿੰਮ ਤਾਂ ਇਹਨਾਂ ਨੇ ਹੁਣ ਨਾਰਥ ਕੈਰੋਲਾਈਨਾ 'ਚ ਰੋਕ ਹੀ ਦਿੱਤੀ, ਕਿਉਂਕਿ ਉਹ ਸਟੇਟ 'ਚ ਗਏ ਸੀ, ਉੱਥੇ ਹੁਣ ਸੌ ਬੰਦਾ ਫੜਨ ਤਾਂ ਗਏ ਨਹੀਂ ਸੀ, ਦੋ ਸੌ ਬੰਦਾ ਹੈ ਉਹ ਤਾਂ ਉੱਦਾਂ ਹੀ ਫੜ ਲੈਂਦੇ ਆ ਰੈਗੂਲਰਲੀ। ਇਹ ਇਹ ਤਾਂ ਉੱਥੇ ਗਏ ਸੀ ਪੂਰਾ, ਜਿਵੇਂ ਉਹ ਅਖੇ ਉਹਦਾ ਨਾਂ ਰੱਖਿਆ ਸੀ ਸ਼ਾਰਲਟ ਵੈਬ, ਵੀ ਸਾਰੀ ਸਟੇਟ 'ਚ ਅਸੀਂ ਬੜੇ ਬੰਦੇ ਫੜਨੇ ਆ, ਤਾਂ ਉਹਨੂੰ ਜਿਵੇਂ ਸ਼ਿਕਾਗੋ 'ਚ ਗਏ ਆ, ਉੱਥੇ ਜਿਹੜੀ ਸਟੇਟ ਹੈਗੀ ਆ ਬੈਟਲ ਗਰਾਊਂਡ ਸਟੇਟ ਆ, ਤੇ ਉੱਥੇ ਜਿਹੜੇ ਗਵਰਨਰ ਵੀ ਰਿਪਬਲਿਕਨ ਨੇ, ਉਹ ਜਿਹੜੇ ਰਿਪਬਲਿਕਨ ਗਵਰਨਰ ਨੇ ਹੀ ਕਿਹਾ ਵੀ ਬੜਾ ਸਹਿਮ ਹੈ ਵਾਪਸ ਕਰੋ। ਸੋ ਆਪਣੀ ਪਾਰਟੀ ਦੇ ਪ੍ਰੈਸ਼ਰ ਥੱਲੇ ਇਹਨਾਂ ਨੇ ਵਾਪਸ ਕੀਤਾ। ਇਸ ਤਰ੍ਹਾਂ ਹੀ ਹੁਣ ਸ਼ਿਕਾਗੋ ਦੇ ਵਿੱਚ ਵੀ ਇੱਕ ਜੱਜ ਸਾਹਿਬ ਨੇ ਆਰਡਰ ਕਰਤਾ ਵੀ ਅਠਾਰਾਂ ਸੌ ਬੰਦਾ ਫੜਿਆ ਇਹਨਾਂ ਨੇ ਸ਼ਿਕਾਗੋ, ਜਿਹੜਾ ਦੋ ਤਿੰਨ ਮਹੀਨੇ ਤੋਂ ਉੱਥੇ ਇਹਨਾਂ ਦਾ ਬਿਆਨ ਚੱਲ ਰਿਹਾ, ਤੇ ਉਹਦੇ 'ਚ ਤਕਰੀਬਨ ਸੱਤ ਸੌ ਬੰਦਾ ਰਹਿ ਗਿਆ, ਬਾਕੀ ਕਰਤੇ ਡਿਪੋਰਟ। ਉਹ ਚੋਂ ਇੱਕ ਜੱਜ ਨੇ ਕਿਹਾ ਵੀ ਛੇ ਸੌ ਪੰਦਰਾਂ ਬੰਦੇ ਛੱਡੋ, ਜੱਜ ਕਮਿੰਗਸ ਹੈਗੇ ਡਿਸਟ੍ਰਿਕਟ ਕੋਰਟ ਦੇ, ਵੀ ਉਹਨਾਂ ਦੀ ਕੋਈ ਰੀਜ਼ਨ ਨਹੀਂ ਹੈਗਾ ਫੜੇ ਫੜੇ ਜਾਣ ਦਾ ਇੱਥੇ ਮਤਲਬ ਰੱਖਣ ਦਾ। ਉਹ ਹੁਣ ਉੱਪਰਲੀ ਕੋਰਟ ਨੇ ਸਟੇ ਕਰਤਾ ਵੀ ਛੱਡਣਾ ਸੀ। ਤੇ ਇੱਕ ਜਿਹੜਾ ਕੰਟੈਂਪਟ ਵਾਲਾ ਇੱਕ ਕੇਸ ਸੀਗਾ ਆਈਸ ਵਾਲੇ ਅਫਸਰਾਂ ਦੇ ਖਿਲਾਫ ਚਲਾਇਆ, ਉਹ ਵੀ ਉਹਨੇ ਕਿਹਾ ਵੀ ਮੈਂ ਰੱਖੂੰਗਾ ਜਾਰੀ, ਤੇ ਉੱਪਰਲੀ ਕੋਰਟ ਨੇ ਕਰੋ। ਥੋੜੀ ਜੁਡੀਸ਼ਰੀ ਵੀ ਸਖਤ ਹੋਈ ਆ ਅੱਗੇ ਨਾਲੋਂ ਹੁਣ।
ਇੱਕ ਜਿਹੜੇ ਕੁਝ ਟੀਚੇ ਦੱਸੇ ਜਾ ਰਹੇ ਸੀ ਆਈਸ ਦੇ ਸਥਾਨਕ ਪੁਲਿਸ ਨਾਲ ਰਲ ਕੇ ਕਿ ਟੀਚੇ ਮਿਥਲੇ ਗਏ ਸੀ ਕਿ ਇੰਨੇ ਬੰਦੇ ਫੜਨੇ ਆ, ਜਿਹੜਾ ਤੁਸੀਂ ਦੱਸਦੇ ਸੀ ਪਿੱਛੇ ਕਿ ਦੋ ਮਿਲੀਅਨ ਲੋਕ ਇਹਨਾਂ ਨੇ ਡਿਪੋਰਟ ਕੀਤੇ ਇਸ ਦੌਰ ਦੇ ਵਿੱਚ, ਇੱਕ ਅੰਕੜਾ ਦਿੱਤਾ ਸੀਗਾ। ਮਤਲਬ ਇਹ ਮਿੱਥ ਕੇ ਵੀ ਕੀਤਾ ਗਿਆ ਕਿ ਅਸੀਂ ਇੰਨੇ ਕੁ ਲੋਕ ਜਿਹੜੇ ਆ ਇੱਕ ਦਿਨ ਚ ਇੰਨੇ ਫੜਨੇ ਜਾਂ ਇੱਕ ਮਹੀਨੇ ਦਾ ਆ ਟਾਰਗੇਟ, ਇਹ ਵੀ ਇੱਕ ਵੱਖਰੇ ਟ੍ਰੈਂਡ ਨੇ।
ਜਦੋਂ ਇਹਨਾਂ ਨੇ ਇੱਕ ਇਹਨਾਂ ਦਾ ਚੋਣ ਮੈਨੀਫੈਸਟੋ ਸੀ ਵੀ ਅਸੀਂ ਲਾਰਜੈਸਟ ਡਿਪੋਰਟੇਸ਼ਨ ਦਾ ਪ੍ਰੋਗਰਾਮ ਚਲਾਵਾਂਗੇ, ਆਈਜ਼ਨਹਾਵਰ ਤੋਂ ਵੀ ਵੱਡਾ। ਆਈਜ਼ਨਹਾਵਰ ਇੱਥੇ ਜਿਹੜਾ ਪ੍ਰੈਜ਼ੀਡੈਂਟ ਸੀ ਵਰਲਡ ਵਾਰ ਸੈਕੰਡ ਤੋਂ ਬਾਅਦ, ਜਿਹੜਾ ਜਨਰਲ ਵੀ ਸੀ ਅਲਾਈਡ ਫੋਰਸਸ ਦਾ ਅਮਰੀਕਾ ਦਾ, ਉਹ ਮਸ਼ਹੂਰ ਆ, ਉਹਦਾ ਨਾਂ ਚੱਲਦਾ ਡਿਪੋਰਟੇਸ਼ਨ। ਫਿਰ ਰੇਗਨ ਨੇ ਬਹੁਤ ਡਿਪੋਰਟੇਸ਼ਨ ਕੀਤੀ, ਓਬਾਮੇ ਨੇ ਵੀ ਬਹੁਤ ਕੀਤੀ ਪਹਿਲਾਂ ਆਪਣੀ ਜਿਹੜੇ ਪਹਿਲੀ ਟਰਮ 'ਚ। ਇਹਨਾਂ ਨੇ ਕਿਹਾ ਵੀ ਉਹ ਤਾਂ ਕੁਝ ਵੀ ਨਹੀਂ ਗੀ, ਜਿੰਨੇ ਉਹਨਾਂ ਸਾਰਿਆਂ ਨੇ ਕੀਤੀ ਮੈਂ ਇਕੱਲਾ ਕਰੂੰਗਾ। ਤੇ ਇਹਨਾਂ ਨੇ ਟਾਰਗੇਟ ਇਹ ਮਿੱਥ ਲਿਆ ਵੀ ਤਿੰਨ ਹਜ਼ਾਰ ਬੰਦਾ ਰੋਜ਼ ਦਾ ਫੜਨਾ। ਹੁਣ ਤਿੰਨ ਹਜ਼ਾਰ ਬੰਦਾ ਰੋਜ਼ ਦਾ ਫੜਨਾ ਬੜਾ ਮੁਸ਼ਕਲ ਆ, ਤੇ ਉਹ ਫਿਰ ਐਵੇਂ ਤਾਂ ਹੁਣ ਹੈ ਨਹੀਂ ਵੀ ਅਸਮਾਨ 'ਚੋਂ ਬੰਦੇ ਉਤਰ ਕੇ ਫੜ ਲੈਣੇ ਆ। ਫਿਰ ਇਹਨਾਂ ਨੇ ਅੱਡ ਅੱਡ ਤਰੀਕੇ ਵਰਤੇ, ਪਹਿਲਾਂ ਕ੍ਰਿਮੀਨਲ ਆ, ਹੁਣ ਇੰਨੇ ਕ੍ਰਿਮੀਨਲ ਨਹੀਂ ਹੈਗੇ। ਫਿਰ ਉਸ ਤੋਂ ਬਾਅਦ ਜਿਹੜਾ ਇਲੀਗਲ ਡਾਕੂਮੈਂਟੇਸ਼ਨ ਆ, ਫਿਰ ਇਹਨਾਂ ਨੇ ਜਿਹੜੇ ਕੋਰਟਾਂ 'ਚ ਡੇਟਾਂ ਤੇ ਜਾਂਦੇ ਆ ਜਾਂ ਜਿਨ੍ਹਾਂ ਦੀਆਂ ਤਰੀਕਾਂ ਆਈਸ ਦੀਆਂ ਹੁੰਦੀਆਂ, ਉਹ ਫੜਨੇ ਸ਼ੁਰੂ ਕੀਤੇ।
ਹੂੰ ਹੂੰ
ਫਿਰ ਇਹਨਾਂ ਨੇ ਕਿਹਾ ਵੀ ਇਹ ਵੀ ਘੱਟ ਹੈ, ਇਹ ਵੀ ਗਿਣਤੀ ਨਹੀਂ ਹੈਗੀ ਤਿੰਨ ਹਜ਼ਾਰ ਨੇੜੇ, ਸੋਲਾਂ ਸਤਾਰਾਂ ਸੌ ਅਠਾਰਾਂ ਸੌ ਗਿਣਤੀ ਸਾਰੀ। ਤੋਂ ਇਹਨਾਂ ਨੇ ਜਿਹੜੇ ਆਈਸ ਦੇ ਵੱਡੇ ਅਫਸਰ ਹੀ ਰਿਪਲੇਸ ਕਰਤੇ ਦੋ ਕੁ ਵੀਕ ਪਹਿਲਾਂ, ਜਿਹੜਾ ਜਿਹੜੇ ਉੱਪਰਲੇ ਅਫਸਰ ਸੀਗੇ ਉਹ ਚੇਂਜ ਕਰਤੇ ਸਾਰੇ, ਤੇ ਵੀ ਇਹਦਾ ਅਠਾਰਾਂ ਸੌ ਦਾ ਕੁਝ ਵੀ ਨਹੀਂਗਾ, ਤਿੰਨ ਹਜ਼ਾਰ ਦੇ ਜਿਵੇਂ ਉੱਨੀ ਸੌ। ਫਿਰ ਇਹਨਾਂ ਨੇ ਆਹ ਬਣਾਇਆ ਵੀ ਹੁਣ ਸ਼ਹਿਰਾਂ ਜਾਓ, ਉੱਥੋਂ ਬੰਦੇ ਚੱਕੋ ਜਿੰਨੇ ਚੱਕ ਸਕਦੇ ਹੋ। ਉਸ ਉਹ ਉੱਥੇ ਵੀ ਹੁਣ ਹੁਣ ਕਾਫੀ ਜ਼ਿਆਦਾ ਜਿਹੜੀ ਵਿਰੋਧਤਾ ਸ਼ੁਰੂ ਹੋ ਗਈ ਆ। ਸੋ ਮੈਨੂੰ ਲੱਗਦਾ ਇਹਨਾਂ ਨੂੰ ਹੋ ਸਕਦਾ ਗਾਂਹ ਚੱਲ ਕੇ ਇਹ ਗੱਲ ਐਕਸੈਪਟ ਹੀ ਕਰਨੀ ਪਵੇ ਵੀ ਇਹ ਬੰਦੇ ਜਿਹੜੇ ਫੜੇ ਫੜੇ ਇੰਨੇ ਨਹੀਂ ਜਾਣੇ। ਜਿਹੜਾ ਕੋਈ ਠੀਕ ਆ ਮਾੜਾ ਕੰਮ ਕਰਦਾ ਉਹਨੂੰ ਫੜੋ, ਸਰਕਾਰ ਦਾ ਕੰਮ ਤਾਂ ਇਹ ਹੁੰਦਾ, ਇਹ ਨਹੀਂ ਵੀ ਜਿਹੜਾ ਮਰਜ਼ੀ ਕਾਬੂ ਆ ਗਿਆ ਵੀ ਤੁਸੀਂ ਗਿਣਤੀ ਪੂਰੀ ਕਰਨੀ ਵੀ ਇੰਨੇ ਫੜਨੇ ਆ। ਇਹ ਤੇ ਸਰਕਾਰ ਦਾ ਰੁਖ ਜਿਹੜਾ ਹੁਣ ਥੋੜਾ ਜਿਹਾ ਉਹ ਮਤਲਬ ਉਹਨਾਂ ਚਾਹੁੰਦੇ ਤਾਂ ਹੈਗੇ ਆ ਉਹ, ਪਰ ਜਿਹੜਾ ਹੁਣ ਵਿਰੋਧਤਾ ਅੱਗੇ ਦਾ ਸੀਗੀ ਉਹ ਆਪੋਜੀਸ਼ਨ ਦੀ, ਰੰਧਾਵਾ ਸਾਹਿਬ ਜਿਵੇਂ ਡੈਮੋਕ੍ਰੇਟਾਂ ਦੇ ਲੋਕਾਂ ਦੀ, ਹੁਣ ਆਪਣੀ ਪਾਰਟੀ ਦੀ ਵੀ ਆ। ਜਿਹੜਾ ਉਹ ਵਾਪਸ ਮੁੜੇ ਹੈਗੇ ਆ ਨਾਰਥ ਕੈਰੋਲਾਈਨਾ ਤੋਂ, ਉਹ ਡੈਮੋਕ੍ਰੇਟਾਂ ਕਰਕੇ ਨਹੀਂ ਮੁੜੇ, ਆਪਣੀ ਪਾਰਟੀ ਕਰਕੇ ਮਿਲੇ, ਕਿਉਂਕਿ ਉਹ ਸਟੇਟ ਦੇ ਵਿੱਚ ਤਾਂ ਮਤਲਬ ਟਰੰਪ ਸਾਹਿਬ ਨੇ ਉਹ ਸਟੇਟ ਜਿੱਤੀ ਸੀ ਤੇ ਉਹਦਾ ਜਿਹੜਾ ਮਤਲਬ ਕਾਫੀ ਰਿਪਬਲਿਕਨ ਮਾਈਂਡਡ ਸਟੇਟ ਆ, ਉਹਨਾਂ ਨੇ ਆਹ ਇਲੈਕਸ਼ਨ ਵੀ ਪਿਛਲੀ ਵੀ ਦੋ ਤਿੰਨ ਇਲੈਕਸ਼ਨ ਲਗਾਤਾਰ ਜਿੱਤੀਆਂ ਉੱਥੇ। ਤੇ ਜਦੋਂ ਉਹਨਾਂ ਨੇ ਉੱਥੇ ਲੋਕਾਂ ਨੇ ਹੀ ਵਿਰੋਧ ਕਰਤਾ ਉਹਨਾਂ ਦੀ ਆਪਣੀ ਪਾਰਟੀ ਦੇ ਜਾਂ ਆਮ ਲੋਕਾਂ ਨੇ, ਉਹਦੇ ਪਿੱਛੇ ਹਟਿਆ। ਸੋ ਜਦੋਂ ਆਪਣੀ ਪਾਰਟੀ ਨਾਲ ਨਾ ਹੋਵੇ ਇੱਦਾਂ ਦੇ ਕੰਮਾਂ ਦੇ ਤਾਂ ਫਿਰ ਫਰਕ ਤਾਂ ਪੈਂਦਾ।
ਤੁਹਾਡੇ ਕੋਲ ਜਾਂ ਹੋਰ ਜਿਹੜੀਆਂ ਲਾ ਫਰਮਸ ਨੇ ਉਹਨਾਂ ਕੋਲ ਬਹੁਤ ਸਾਰੇ ਕੇਸ ਆ ਰਹੇ ਹੋਣਗੇ ਜਿਹੜੇ ਇਸ ਤਰ੍ਹਾਂ ਦੇ, ਇਹ ਵੀ ਅੰਕੜਾ ਕਾਫੀ ਵਧਿਆ ਜੀ।
ਨਹੀਂ, ਉਹ ਤਾਂ ਹੈ ਹੀ ਆ ਜੀ। ਜਿਵੇਂ ਹੁਣ ਸਾਡੇ ਕੋਲ ਤਾਂ ਹਰ ਹਫ਼ਤੇ ਬੰਦੇ ਫੜੇ ਜਾਂਦੇ, ਜਿਹੜੀਆਂ ਆਈਸ ਦੀਆਂ ਡੇਟਾਂ ਤੇ ਜਾਂਦੇ ਨੇ ਟਰੱਕਾਂ ਵਾਲੇ, ਮੈਂ ਤੁਹਾਨੂੰ ਦੱਸਿਆ ਜਿਹੜੇ ਇੰਨੇ ਬੰਦੇ ਫੜੇ ਨੇ ਜੋ ਸਾਰੇ ਸਾਡੇ ਕਲਾਇੰਟ ਹੀ ਜਿਹੜੇ ਲੋਕੀ ਦੱਸਦੇ ਆ। ਪਰ ਗੱਲ ਇਹ ਆ ਕਿ ਛੁੱਟਦੇ ਨਹੀਂ ਨਾ ਹੁਣ ਜਿਹੜਾ ਫੜਿਆ ਜਾਂਦਾ, ਜਿਹੜੀ catch and release policy government ਦੀ ਹੈ ਨਹੀਂ ਇਹਨਾਂ ਦੀ, ਜਿਹੜੀ ਬੋਰਡ ਆਫ ਇਮੀਗ੍ਰੇਸ਼ਨ ਅਪੀਲ ਆ, ਜਿਹੜੀ ਅਪੈਲਟ ਇਮੀਗ੍ਰੇਸ਼ਨ ਦੀ ਜਿਹੜੀ ਉੱਪਰਲੀ ਕੋਰਟ ਆ, ਉਹਦਾ ਪਿੱਛੇ ਜੇ ਡਿਸੀਜਨ ਆ ਗਿਆ ਸੀ ਡੇਢ ਕੁ ਮਹੀਨਾ ਪਹਿਲਾਂ ਕਿ ਜਿਹੜੇ ਬੰਦਿਆਂ ਦੀ ਨਾ ਇਲੀਗਲ ਐਂਟਰੀ ਆ, ਜਿਹੜੇ ਉੱਦਾਂ ਹੀ ਬਾਰਡਰ ਟੱਪ ਕੇ ਆਏ ਆ, ਜਿਨ੍ਹਾਂ ਨੂੰ ਪੇਪਰ ਦੇ ਕੇ ਛੱਡਤਾ, ਜਿਹਦੇ ਵਿੱਚੋਂ ਮੈਜੋਰਟੀ ਆਪਣੇ ਲੋਕ ਆ ਜਿਹੜੇ ਆ ਟਰੱਕਿੰਗ ਨਾਲ ਵੀ ਸੰਬੰਧਿਤ ਜਿਹੜੇ ਫੜੇ ਜਾਂਦੇ ਆ, ਇਹ ਬੌਂਡ ਲਈ ਐਲੀਜੀਬਲ ਨਹੀਂ ਹੈਗੇ ਵੀ ਜਿਹਦੀ ਇਲੀਗਲ ਐਂਟਰੀ ਆ ਜਾਂ ਜਿਹਦਾ ਕ੍ਰਿਮੀਨਲ ਰੈਕੋਰਡ ਆ ਉਹਦਾ ਬੌਂਡ ਜ਼ਮਾਨਤ ਨਹੀਂ ਹੋ ਸਕਦੀ।
ਤੇ ਸਰਕਾਰ ਛੱਡ ਸਕਦੀ ਆ ਪਰੋਲ ਤੇ ਜੇ ਚਾਹਵੇ ਹਿਊਮੈਨੀਟੇਰੀਅਨ ਗਰਾਊਂਡ ਤੇ। ਗੌਰਮੈਂਟ ਨੇ ਕਿਹਾ ਵੀ ਸਾਨੂੰ ਕੋਈ ਹਿਊਮੈਨੀਟੇਰੀਅਨ ਨਹੀਂ, ਅਸੀਂ ਨਹੀਂ ਛੱਡਣਾ। ਸੋ ਬੌਂਡ ਤਾਂ ਹੁੰਦਾ ਹੀ ਨਹੀਂ, ਜਿਹੜਾ ਫੜਿਆ ਜਾਂਦਾ ਬੰਦਾ ਉਹ ਉਹ ਸਿੱਧਾ ਡਿਪੋਰਟ ਹੀ ਆ। ਬਹੁਤ ਘੱਟ ਚਾਂਸ ਆ ਬਾਹਰ ਆਉਣ ਦੇ, ਸੌ ਚੋਂ ਇੱਕ ਜਾਂ ਦੋ ਬੰਦੇ ਆ ਜਾਣ, ਤੇ ਜ਼ਿਆਦਾ ਤਾਂ ਜਿਹੜੇ ਆ ਉਹ ਵਾਪਸ ਹੀ ਜਾਂਦੇ ਆ। ਤੇ ਇਸੇ ਕਰਕੇ ਲੋਕੀ ਡਰਦੇ ਮਾਰੇ ਜਦੋਂ ਅੰਦਰ ਜਾਂਦੇ, ਹਾਲਾਤ ਦੇਖਦੇ, ਉਹ ਕਹਿੰਦੇ ਅਸੀਂ ਆਪ ਹੀ ਚੱਲੇ ਆ ਵਾਪਸ। ਜਿਹੜਾ ਹੁਣ ਦੋ ਮਿਲੀਅਨ ਦਾ ਅੰਕੜਾ ਆਪਾਂ ਗੱਲ ਕਰਦੇ ਆ ਵੀ ਜਿਹੜੇ ਬੰਦੇ ਗਏ ਆ ਜਾਂ ਡਿਪੋਰਟ ਕੀਤੇ ਗਏ, ਸਰਕਾਰੀ ਫਿਗਰ ਆ ਇਹ, ਆਪਾਂ ਨਹੀਂ, ਇਹ ਮਤਲਬ ਗੌਰਮੈਂਟ ਦਾ ਅਫੀਸ਼ੀਅਲ। ਉਹ ਇਹ ਚੋਂ ਜਿਹੜਾ ਬੰਦਾ ਅਸਲੀ ਡਿਪੋਰਟ ਹੋਇਆ ਉਹਦਾ ਪੰਜ ਛੇ ਲੱਖ ਹੀ ਆ, ਬਾਕੀ ਜਿਹੜਾ ਪੰਦਰਾਂ ਲੱਖ ਬੰਦਾ ਉਹ ਕਹਿੰਦੇ ਆਪੇ ਹੀ ਚੱਲ ਗਿਆ ਡਰਦਾ ਮਾਰਾ ਹੀ ਵੀ ਇਹ ਹਾਲਤ ਕਰਨਗੇ।
ਅੱਛਾ
ਹਾਂਜੀ, ਤੇ ਇਸ ਕਰਕੇ ਇਹ ਕਿਉਂਕਿ ਰਿਲੀਜ਼ ਹੈ ਨਹੀਂ ਨਾ, ਜਿਹੜਾ ਫੜਿਆ ਜਾਂਦਾ ਵਾ ਉਹ ਬਾਹਰ ਤਾਂ ਆਉਣਾ ਹੀ ਨਹੀਂ, ਤੇ ਉਹ ਅਗਲਾ ਇਹ ਫੈਸਲਾ ਕਰ ਲੈਂਦਾ ਵੀ ਚਲੋ ਅੰਦਰ ਰਹਿਣ ਨਾਲੋਂ ਤਾਂ ਵਾਪਸ ਹੀ ਜਾਂਦੇ ਆ। ਜਾਂ ਕਈਆਂ ਦੇ ਕੋਈ ਹੋਰਾਂ ਮੁਲਕਾਂ ਦੇ ਵਿੱਚ ਵੀ ਹੁੰਦੇ ਨੇ ਵੀ ਚੱਲ ਇੱਥੇ ਨਹੀਂ ਕਿਤੇ ਹੋਰ ਚੱਲ ਜਾਂਗੇ ਜਾਂ ਕੁਛ ਹੈ, ਜਾਂ ਇੰਡੀਆ ਹੀ ਹੁੰਦਾ। ਸੋ ਇਸ ਤਰ੍ਹਾਂ ਲੋਕੀ ਜਿਹੜੇ ਨੇ ਉਹ ਫਿਰ ਕਈ ਆਪਣੇ ਆਪ ਹੀ ਜਾ ਰਹੇ ਨੇ। ਖਾਸ ਕਰਕੇ ਬਹੁਤ ਟ੍ਰੈਂਡ ਆ ਜਾਣ ਦਾ। ਪਹਿਲੀ ਵਾਰੀ ਮੈਂ ਦੇਖਿਆ ਅਮਰੀਕਾ ਦੇ ਵਿੱਚ ਵੀ, ਮੈਨੂੰ ਹਰ ਹਫਤੇ ਹੀ ਤਕਰੀਬਨ ਸਾਰੇ ਦਫ਼ਤਰਾਂ ਦੇ ਵਿੱਚ ਵੀਹ ਪੱਚੀ ਤੀਹ ਬੰਦੇ ਇੱਦਾਂ ਦੇ ਮਿਲਦੇ ਨੇ ਅੱਡ ਅੱਡ ਦਫ਼ਤਰਾਂ, ਜਿਵੇਂ ਕਿਤੇ ਪੰਜ, ਕਿਤੇ ਦੋ, ਕਿਤੇ ਚਾਰ ਇੱਦਾਂ ਮੇਰੇ ਅੱਜ ਜਿੱਥੇ ਮੈਂ ਜਾਂਦਾ। ਤੇ ਕੋਈ ਸਾਡੇ ਕੋਲ ਕਾਫੀ ਕਲਾਇੰਟ ਨੇ, ਸਾਡਾ ਦਸ ਹਜ਼ਾਰ ਤੋਂ ਉੱਤੇ ਕਲਾਇੰਟ ਆ, ਮਿਲਣ ਵਾਲੇ ਬਹੁਤ ਹੁੰਦੇ। ਇੱਥੇ ਮੈਂ ਜਾਂਦਾ ਸੌ ਅੱਸੀ ਨੱਬੇ ਬੰਦੇ ਹਰ ਵਾਰੀ ਮਿਲਣ ਵਾਲੇ ਹੁੰਦੇ ਆ। ਤੇ ਉੱਥੋਂ ਮੈਂ ਟ੍ਰੈਂਡ ਦੇਖ ਰਿਹਾ ਵੀ ਕਾਫੀ ਬੰਦੇ ਜਿਹੜੇ ਉਹ ਕਹਿੰਦੇ ਨੇ ਵਾਪਸ ਜਾਣਾ ਤੇ ਸਾਨੂੰ ਦੱਸੋ ਹੀ ਕਿਵੇਂ ਜਾਣਾ, ਕਿਵੇਂ ਜਾ ਸਕਦੇ ਆ।
ਜੀ,
ਜਿਵੇਂ ਅੱਗੇ ਦਾ ਹੁੰਦਾ ਸੀ ਪੱਕਾ ਕਿਵੇਂ ਹੋਣਾ, ਵਾਪਸ ਜਾਣ ਦੀ ਸਲਾਹ ਲੈਣ ਆਉਂਦੇ ਜ਼ਿਆਦਾ। ਪਹਿਲੀ ਵਾਰੀ ਮੈਨੂੰ ਕਦੇ ਕੋਈ ਬੰਦਾ ਅੱਗੇ ਵਾਪਸ ਅੱਜ ਤੋਂ ਸਾਲ ਪਹਿਲਾਂ ਜਾਣ ਦੀ ਸਲਾਹ ਨਹੀਂ ਸੀ ਲੈਣ ਆਇਆ, ਅਨਲੈਸ ਕਿ ਅੰਟਲ ਉਹ ਬਿਮਾਰ ਹੈ ਜਾਂ ਕੋਈ ਇੱਦਾਂ ਦਾ ਵੀ ਕ੍ਰਿਮੀਨਲ ਰੈਕੋਰਡ ਹੈ। ਹੁਣ ਤਾਂ ਇਹ ਆ ਵੀ ਇਹ ਵੀ ਇੱਕ ਟ੍ਰੈਂਡ ਸ਼ੁਰੂ ਹੋਇਆ ਹੋਇਆ ਕਿ ਲੋਕੀ ਡਰਦੇ ਆ ਵੀ ਜਿਹੜਾ ਹਾਲ ਹੋਊਗਾ ਉਹਦੇ ਨਾਲੋਂ ਵਾਪਸ ਚਲੇ ਜਾਂਦੇ ਆ। ਸੋ ਇਹ ਗੱਲ ਤਾਂ ਹੈ ਫਰਕ ਹੈ।
ਲਾਸਟ ਵਿੱਚ ਆਪਾਂ ਚੱਲਦੇ ਹਾਂ ਜਿਹੜੀ ਰਿਵਰਸ ਮਾਈਗ੍ਰੇਸ਼ਨ। ਸਭ ਤੋਂ ਵੱਡੀ ਗੱਲ ਆ ਕਿ ਕੈਨੇਡਾ ਦੇ ਵਿੱਚ ਇਹ ਰੌਲਾ ਵੱਡਾ ਹੋ ਰਿਹਾ। ਤੁਸੀਂ ਤਾਂ ਇੱਥੇ ਮੈਨੂੰ ਮੇਰੇ ਖਿਆਲ ਤਿੰਨ ਚਾਰ ਪ੍ਰੋਗਰਾਮਸ ਦੇ ਵਿੱਚ ਦੱਸਿਆ ਸੀ ਕਿ ਬਹੁਤ ਸਾਰੇ ਲੋਕ ਪਲਾਨ ਕਰ ਰਹੇ ਆ ਤੇ ਬਹੁਤ ਸਾਰੇ ਲੋਕ ਜਾ ਵੀ ਚੁੱਕੇ ਆ, ਜਿਹੜੇ ਸੋਚਦੇ ਨੇ ਕਿ ਹੁਣ ਇਹ ਮੁਲਕ ਰਹਿਣ ਦੇ ਕਾਬਿਲ ਨਹੀਂ ਰਹੇ, ਇੱਥੇ ਜਿਹੜੇ ਹਿਊਮਨ ਰਾਈਟਸ ਦੀ ਗੱਲ ਹੈ ਜਾਂ ਸਾਨੂੰ ਇੱਥੇ ਹੁਣ ਜ਼ਿਆਦਾ ਸਿਕਿਉਰਿਟੀ ਨਹੀਂ ਹੈ। ਕੈਨੇਡਾ ਦੇ ਵਿੱਚ ਸਮੱਸਿਆਵਾਂ ਕੁਝ ਹੋਰ ਤਰ੍ਹਾਂ ਦੀਆਂ ਲੱਗ ਰਹੀਆਂ ਨੇ ਮੈਨੂੰ ਲੱਗਦਾ, ਉੱਥੇ ਕੰਮ ਦੀ ਵੀ, ਹਾਊਸਿੰਗ ਦੀ ਵੀ, ਅਦਰਵਾਈਜ਼ ਉੱਥੇ ਗੈਂਗਿਜ਼ਮ ਤੇ ਜਿਹੜੀਆਂ ਫਿਰੌਤੀਆਂ ਤੇ ਹੋਰ ਕ੍ਰਾਈਮ ਜਿਹੜਾ ਆਪਣੇ ਲੋਕਾਂ 'ਚ ਫੈਲਿਆ ਹੋਇਆ, ਉਹਨੇ ਲੋਕ ਡਰਾਤੇ ਨੇ ਇੱਕ ਤਰ੍ਹਾਂ ਨਾਲ। ਇਹ ਇੱਕ ਮੈਂ ਚਾਹੂੰਗਾ ਤੁਹਾਡੇ ਤੋਂ ਟਿੱਪਣੀ ਲੈਣੀ।
ਬਿਲਕੁਲ, ਇਹ ਟ੍ਰੈਂਡ ਇਕੱਲਾ ਕੈਨੇਡਾ ਅਮਰੀਕਾ 'ਚ ਨਹੀਂ, ਇਹ ਯੂਰਪ ਦੇ ਵਿੱਚ ਵੀ ਹੈ, ਇੰਗਲੈਂਡ ਦੇ ਵਿੱਚ ਵੀ ਹੈਗਾ, ਸਾਰੇ ਪਾਸੇ, ਕਿਉਂਕਿ ਸਖਤੀ ਹੋਈ ਆ ਇਮੀਗ੍ਰੇਸ਼ਨ ਦੀ। ਮਾਈਗ੍ਰੇਸ਼ਨ 'ਚ ਫਰਕ ਹੈ ਅਮਰੀਕਾ ਤੇ ਕੈਨੇਡਾ ਦਾ ਰੰਧਾਵਾ ਸਾਹਿਬ। ਕੈਨੇਡਾ ਦੇ ਵਿੱਚ ਜ਼ਿਆਦਾ ਬੰਦੇ ਲੀਗਲੀ ਆਏ ਆ, ਜਿੱਦਾਂ ਸਟੂਡੈਂਟ ਵੀਜ਼ੇ ਤੇ ਆਏ ਜਾਂ ਜਿਹੜੇ ਹੈਗੇ ਆ ਵਿਜ਼ਟਰ ਤੇ ਆਏ, ਉਹਤੋਂ ਬਾਅਦ ਵਰਕ ਪਰਮਿਟ ਲੈ ਲਏ। ਅਮਰੀਕਾ ਦੇ ਵਿੱਚ ਜਿਹੜੇ ਜ਼ਿਆਦਾ ਬੰਦੇ ਸਾਡੇ ਪਿਛਲੇ ਪੰਜ ਛੇ ਸਾਲਾਂ 'ਚ ਆਏ ਆ, ਉਹ ਬਾਰਡਰ ਟੱਪ ਕੇ ਆਏ ਆ, ਉਹ ਇਲੀਗਲ ਨਹੀਂ ਆਏ, ਉਹ ਇਲੀਗਲ ਆਏ ਆ ਜਿਹਨਾਂ ਨੂੰ ਕਿ ਪਰੋਲ ਸਰਕਾਰ ਨੇ ਕਰਕੇ ਤੇ ਰਿਲੀਜ਼ ਕਰਤਾ, ਵਰਕ ਪਰਮਿਟ ਮਿਲ ਗਏ ਤੇ ਉਹ ਕੰਮਾਂ ਤੇ ਲੱਗ ਗਏ, ਕੇਸ ਚੱਲਦੇ, ਅਸਾਈਲਮ ਦੇ ਕੇਸ ਲਾਤੇ। ਸੋ ਇੱਥੇ ਅਸਾਈਲਮ ਦੇ ਕੇਸਾਂ ਦੀ ਭਰਮਾਰ ਆ ਜਿਹੜੇ ਇਦਾਂ ਦੇ ਆ, ਤੇ ਬਾਕੀ ਠੀਕ ਆ ਦੂਜੇ ਵੀ ਸਟੂਡੈਂਟ ਵੀ ਹੈਗੇ, ਐਚ ਵਨ ਵੀ ਹੈਗੇ ਆ, ਪਰ ਕੈਨੇਡਾ ਦੇ ਵਿੱਚ ਜ਼ਿਆਦਾ ਲੋਕ ਲੀਗਲ ਆ।
ਹੁਣ ਕੈਨੇਡਾ ਦੇ ਵਿੱਚ ਜਿਹੜੀ ਜੌਬ ਦੀ ਸਿਚੁਏਸ਼ਨ ਆ, ਜਾਂ ਆਪਣੇ ਬੰਦਿਆਂ ਦੀਆਂ ਵੀ ਗਲਤੀਆਂ ਹੋ ਸਕਦੀਆਂ ਨੇ ਵੀ ਉਹਨਾਂ ਨੇ ਉੱਥੇ ਮਾਹੌਲ ਜਿਵੇਂ ਖਰਾਬ ਕਰਨ 'ਚ ਵੀ ਕਈਆਂ ਨੇ ਕਸਰ ਨਹੀਂ ਛੱਡੀ ਕੋਈ। ਤੇ ਇੱਕ ਫਿਰ ਜਦੋਂ ਟੂ ਮੱਚ ਲਿਬਰਲ ਹੋ ਜਾਂਦੀ ਹੈ ਨਾ ਕੋਈ ਸਰਕਾਰ, ਜਿਵੇਂ ਬਾਈਡਨ ਵੇਲੇ ਨਰਮੀ ਸੀ, ਜਦੋਂ ਦੂਜਾ ਬੰਦਾ ਆਉਂਦਾ ਫਿਰ ਉਨੀ ਸਖਤੀ ਹੁੰਦੀ ਆ। ਇਦਾਂ ਹੀ ਕੈਨੇਡਾ ਦੇ ਵਿੱਚ ਜਿਹੜੀ ਪਹਿਲੀ ਸਰਕਾਰ ਸੀ ਟਰੂਡੋ ਦੀ, ਉੱਤੇ ਸੀ ਵੀ ਬਹੁਤ ਨਰਮ ਹੈ, ਜ਼ਿਆਦਾ ਬੰਦੇ ਆ ਗਏ। ਹੁਣ ਜਿਹੜੀ ਜਿਹੜੀ ਗੌਰਮੈਂਟ ਆ ਇਮੀਗ੍ਰੇਸ਼ਨ ਤੇ ਟਫ ਆ, ਉਹਨਾਂ ਨੇ ਕਿਹਾ ਵੀ ਕਾਫੀ ਲੋਕਾਂ ਦੇ ਅਸੀਂ ਕੈਂਸਲ ਕਰਾਂਗੇ ਜਿਹੜੇ ਵਰਕ ਪਰਮਿਟ ਵਗੈਰਾ ਜਾਂ ਜਿਹੜਾ ਅੰਡਰਲਾਈਂਗ ਸਟੇਟਸ ਆ। ਸੋ ਇਹ ਤਾਂ ਓਵਰਆਲ ਹੀ ਹੈ, ਜਿਵੇਂ ਇੱਥੇ ਆ ਸਤਾਰਾਂ ਹਜ਼ਾਰ ਸੀ ਡੀ ਐਲ ਜਿਹੜੇ ਕੈਂਸਲ ਕੀਤੇ ਆ ਵੀ ਗਲਤ ਇਸ਼ੂ ਹੋਏ ਨੇ। ਹੋ ਸਕਦਾ ਕੈਨੇਡਾ ਦੇ ਵਿੱਚ ਵੀ ਉਹਨਾਂ ਨੂੰ ਲੱਗਦਾ ਹੋਵੇ ਵੀ ਇਹ ਬੰਦਿਆਂ ਦੇ ਜਿਹੜੇ ਹੈਗੇ ਕਈਆਂ ਦੇ ਡਾਕੂਮੈਂਟ ਗਲਤ ਨੇ ਜਾਂ ਕਮੀ ਪਾਈ ਗਈ ਆ। ਤੇ ਕਿਉਂਕਿ ਇਹਨਾਂ ਮੁਲਕਾਂ ਦੇ ਵਿੱਚ ਇੰਨੀ ਅਨਫੇਅਰਨੈਸ ਨਹੀਂ ਰੰਧਾਵਾ ਸਾਹਿਬ ਹੁੰਦੀ ਵੀ ਇਹ ਉੱਦਾਂ ਹੀ ਧੱਕਾ ਹੀ ਕਰਦੇ ਆ, ਜਿਵੇਂ ਵੀ ਇਹ ਚੱਲਦੇ ਤਾਂ ਕਿਸੇ ਕਾਨੂੰਨ ਦੇ ਮੁਤਾਬਕ ਨੇ, ਪਰ ਕਾਨੂੰਨ ਦੇ ਵਿੱਚ ਇਹ ਰਹਿਮ ਨਹੀਂ ਰੱਖਦੇ, ਜਿਵੇਂ ਕਾਨੂੰਨ ਨੂੰ ਬਹੁਤ ਜ਼ਿਆਦਾ ਸਖਤੀ ਨਾਲ ਐਨਫੋਰਸ ਕਰਦੇ ਨੇ। ਸੋ ਈਵਨ ਜਿਹੜੇ ਅਮਰੀਕਾ ਦੇ ਵਿੱਚ ਵੀ ਹੁਣ ਜਿਹੜੇ ਲਾਇਸੈਂਸ ਕੈਂਸਲ ਕਰਨਗੇ, ਉਹ ਐਵੇਂ ਨਹੀਂ ਕਰ ਦੇਣਗੇ ਹਰੇਕ ਦੇ, ਜਾਂਚ ਨਾ ਕਰਨਗੇ ਪੂਰੀ ਉਹ। ਤੇ ਇਦਾਂ ਹੀ ਜਿਹੜੇ ਉਹ ਲਾ ਤਾਂ ਕੋਈ ਨਾ ਕੋਈ ਹੈਗਾ, ਇਸ ਤਰ੍ਹਾਂ ਕੈਨੇਡਾ ਦੇ ਵਿੱਚ ਵੀ ਜੇ ਕਿਸੇ ਦਾ ਕੈਂਸਲ ਕਰਨਗੇ ਤਾਂ ਉਹ ਉਹਦੇ ਪਿੱਛੇ ਕੋਈ ਵਜ੍ਹਾ ਹੋਏਗੀ, ਪਰ ਉਹ ਸਖਤੀ ਟ੍ਰੈਂਡ ਹੈਗਾ। ਜਦੋਂ ਇੰਨੀ ਜ਼ਿਆਦਾ ਸਖਤੀ ਆ ਤਾਂ ਫਿਰ ਲੋਕ ਸੋਚਣ ਲੱਗ ਜਾਂਦੇ ਵੀ ਇੱਥੇ ਕੋਈ ਫਾਇਦਾ ਨਹੀਂ, ਨਾ ਅਸੀਂ ਪੱਕੇ ਹੋਣਾ ਇੱਥੇ ਤੇ ਕੱਲ੍ਹ ਨੂੰ ਨਾ ਇੱਥੇ ਕੰਮ ਹੈ ਕੋਈ, ਫੜੇ ਫੜੇ ਨਾ ਜਾਈਏ, ਉਹਨੂੰ ਵਾਪਸ ਚੱਲ ਜਾਈਏ। ਸੋ ਇਹ ਟ੍ਰੈਂਡ ਤਾਂ ਓਵਰਆਲ ਅਮਰੀਕਾ ਕੈਨੇਡਾ ਦੋਨਾਂ 'ਚ ਹੀ ਸ਼ੁਰੂ ਹੋਇਆ ਹੋਇਆ, ਗਾਂਹ ਨੂੰ ਹੋਰ ਵੀ ਜਾਰੀ ਰਹੇਗਾ।
ਕੈਨੇਡਾ ਦੇ ਵਿੱਚ ਤਾਂ ਖਾਸ ਤੌਰ ਤੇ ਫੜੋ ਫੜਾਈ ਇਹ ਵੀ ਸੀਗੀ ਕਿ ਬਹੁਤ ਸਾਰੇ ਲੋਕ ਇਲੀਗਲ ਕੰਮ ਕਰੀ ਜਾਂਦੇ ਨੇ, ਗੈਰ ਕਾਨੂੰਨੀ ਕੰਮ ਕਰੀ ਜਾਂਦੇ, ਵਿਜ਼ਟਰ ਵੀਜ਼ੇ ਤੇ ਗਏ ਨੇ, ਬਹੁਤ ਸਾਰੇ ਪੇਰੈਂਟਸ ਹੀ ਗਏ ਨੇ ਜਿਨ੍ਹਾਂ ਦੇ ਬੱਚੇ ਪੜ੍ਹਨ ਗਏ ਜਾਂ ਜਿਹੜੇ ਪੀਆਰ ਹੋ ਗਏ, ਉਹ ਸਾਰੇ ਹੀ ਚਾਹੁੰਦੇ ਆ ਹਫ਼ਤਾ ਦੋ ਹਫ਼ਤੇ ਰੋਕ ਕੇ ਫਿਰ ਕਹਿੰਦੇ ਵੀ ਅਸੀਂ ਕੰਮ ਕਰ ਲਈਏ ਕੋਈ ਨਾ ਕੋਈ।
ਯਾ
ਔਰ ਬਹੁਤ ਸਾਰੇ ਲੋਕ ਉੱਥੇ ਇਸ ਤਰ੍ਹਾਂ ਦੇ, ਔਰ ਖਾਸ ਤੌਰ ਤੇ ਵਿਧੀਵਤ ਜਿਹੜੇ ਸੰਗਠਿਤ ਰੂਪ ਚ ਛਾਪਿਆਂ ਦੀ ਗੱਲ ਵੀ ਉੱਥੇ ਹੋ ਰਹੀ ਸੀਗੀ ਕਿ ਜਿਹੜੇ EMPLOYER ਨੇ ਉਹਨਾਂ ਨੂੰ ਵੀ ਸਜ਼ਾ ਲਗਭਗ ਨਾਲ ਮਿਲ ਜਾਂਦੀ ਹੈ ਜਿਹੜੇ ਗੈਰ ਕਾਨੂੰਨੀ ਲੋਕਾਂ ਨੂੰ ਰੱਖਦੇ ਨੇ ਇਸ ਤਰ੍ਹਾਂ ਕੰਮ ਤੇ।
ਯਾ ਬਿਲਕੁਲ ਬਿਲਕੁਲ, ਉੱਥੇ ਵੀ ਇਹਦਾ ਇੱਥੇ ਵੀ ਇਦਾਂ ਹੀ ਅਮਰੀਕਾ 'ਚ ਵੀ ਕਾਫੀ ਜਿਹੜੇ ਵਿਜ਼ਟਰ ਵੀਜ਼ੇ ਤੇ ਲੋਕ ਆਉਂਦੇ ਸੀਗੇ, ਤਿੰਨ ਚਾਰ ਮਹੀਨੇ ਲਾ ਕੇ ਉਹਨਾਂ ਦਾ ਚਲ ਕੰਮ ਹੀ ਕਰ ਲੈਂਦੇ ਆ ਕਿਤੇ, ਉਹਨਾਂ ਦਾ ਵੀ ਕਾਫੀ ਕਰੈਕਡਾਊਨ। ਜਦੋਂ ਹੁਣ ਏਅਰਪੋਰਟ ਤੇ ਆਉਂਦਾ ਵਿਜ਼ਟਰ ਵੀਜ਼ੇ ਵਾਲਾ ਨੂੰ ਇਹੀ ਤਾਂ ਪੁੱਛਦੇ ਵੀ ਸੋਸ਼ਲ ਮੀਡੀਆ ਦਿਖਾ ਦਿਖਾ ਕਿੱਥੇ ਗਿਆ, ਕਿਉਂਕਿ ਆਪਣੇ ਬੰਦੇ ਫਿਰ ਗੈਸ ਸਟੇਸ਼ਨ ਤੇ ਖੜ ਕੇ ਫੋਟੋ ਵੀ ਪਾਉਂਦੇ ਆ ਨਾ ਵੀ ਆਹ ਦੇਖੋ ਜੀ ਕਿੰਨਾ ਵਧੀਆ ਗੈਸ ਸਟੇਸ਼ਨ ਇੱਥੇ ਮੈਂ ਕੰਮ ਕਰ ਰਿਹਾ, ਆਹ ਕਰ ਰਿਹਾ। ਸੋ ਇਸ ਕਰਕੇ ਉਹ ਇਹ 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 ਗੱਲਾਂ ਫੜਨ ਕਰਕੇ ਹੀ ਉਹ ਕਰਦੇ ਆ।
ਹਾਂਜੀ ਹਾਂ। ਅੱਛਾ, ਮੈਨੂੰ ਲਾਸਟ ਵਿੱਚ ਕੋਈ ਕੋਈ ਹੋਰ ਤੁਹਾਨੂੰ ਲੱਗਦਾ ਹੋਵੇ ਕਰਨ ਵਾਲੀ ਗੱਲ?
ਮੈਨੂੰ ਮੋੜਾ ਦਿਖ ਰਿਹਾ ਜੀ ਅਮਰੀਕਨ ਪੋਲਿਟਿਕਸ ਦੇ ਵਿੱਚ ਵੱਡੀ ਚੇਂਜ, ਤੇ ਜਿਹੜੀ ਆਹ ਖਾਸ ਕਰਕੇ ਇਲੈਕਸ਼ਨ ਤੋਂ ਬਾਅਦ ਜਿਹੜੇ ਇਵੈਂਟਸ ਆਏ ਨੇ, ਤੇ ਜਿਵੇਂ ਹੁੰਦਾ ਨਾ ਤੂਫਾਨ ਆਉਣ ਤੋਂ ਪਹਿਲਾਂ ਸਨਾਟਾ ਥੋੜ੍ਹਾ ਜਿਹਾ ਸ਼ੁਰੂ ਹੋ ਜਾਂਦਾ ਜਾਂ ਮੀਂਹ ਆਉਣ ਤੋਂ ਪਹਿਲਾਂ ਬੱਦਲ ਆ ਜਾਂਦੇ ਆ। ਸੋ ਇਹਦੇ 'ਚ ਮੈਨੂੰ ਲੱਗ ਰਿਹਾ ਕਿ ਅਗਲੇ ਸਾਲ ਵੱਡਾ ਬਦਲਾਅ ਆਊਗਾ।
ਹੂੰ ਹੂੰ
ਜਿਹੜੀ ਹੁਣ ਪਰਸੋਂ ਰਿਪੋਰਟ ਆਈ ਹੈ, ਕਿਉਂਕਿ ਮੈਂ ਪੋਲਿਟਿਕਸ ਵੀ ਕਾਫੀ ਇਨਵੋਲਵ, ਤੁਹਾਨੂੰ ਪਤਾ ਹੀ ਹੈ, ਜਿਹੜੀ ਪਰਸੋਂ ਰਿਪੋਰਟ ਆਈ ਹੈਗੀ ਆ ਪੋਲ, ਉਹਨੇ ਕਿਹਾ ਵੀ ਚੌਦਾਂ ਪਰਸੈਂਟ ਅੱਜ ਡੈਮੋਕ੍ਰੇਟਾਂ ਦੀ ਲੀਡ ਆ।
ਹਾਂ
ਜੇ ਅੱਜ ਇਲੈਕਸ਼ਨ ਹੁੰਦੀ ਆ ਤਾਂ ਡੈਮੋਕ੍ਰੈਟਿਕ ਪਾਰਟੀ ਜਿਹੜੀਆਂ ਹਾਊਸ ਦੀਆਂ ਸੀਟਾਂ, ਬਾਕੀ ਸੀਟਾਂ ਜਿਹੜੀਆਂ ਚੌਦਾਂ ਪਰਸੈਂਟ ਦੀ ਲੀਡ ਨਾਲ ਜਿੱਤੂਗੀ। ਜੇ ਪੰਦਰਾਂ ਤੋਂ ਉੱਪਰ ਹੋ ਜਾਵੇ ਤਾਂ ਲੈਂਡ ਸਲਾਈਡ ਆ। ਤੇ ਜਿਹੜੀ ਅਪਰੂਵਲ ਹੈਗੀ ਆ ਟਰੰਪ ਸਾਹਿਬ ਦੀ, ਉਹ ਅਠੱਤੀ ਪਰਸੈਂਟ ਤੇ ਆ ਗਈ ਆ, ਬਾਸਠ ਪਰਸੈਂਟ ਲੋਕ ਉਹਨਾਂ ਦੇ ਐਂਟੀ ਹੋ ਗਏ ਤੇ ਕਹਿੰਦੇ ਵੀ ਇੰਨੇ ਲੋ ਅਪਰੂਵਲ ਤੇ ਪ੍ਰੈਜ਼ੀਡੈਂਟ ਤੇ ਕਦੇ ਵੀ ਨਹੀਂ ਉਹ ਇਲੈਕਸ਼ਨ ਜਿੱਤ ਸਕਦੇ। ਸੋ ਇਦਾਂ ਦਾ ਮੋੜਾ ਜਿਹੜਾ ਉਹ ਸ਼ੁਰੂ ਹੋਇਆ ਹੋਇਆ। ਹੁਣ ਜਿਵੇਂ ਹੁਣ ਦੇਖੋ ਇਹ ਸਰਕਾਰ ਦੀਆਂ ਨੀਤੀਆਂ ਕਿਵੇਂ ਰਹਿਣਗੀਆਂ, ਜਿਵੇਂ ਉਹਦੀ ਆਪਣੀ ਪਾਰਟੀ 'ਚ ਐਪਸਟੀਨ ਫਾਈਲਾਂ ਤੇ ਬਗਾਵਤ ਆ, ਸੋ ਇਹ ਕਿੱਧਰ ਗੱਲ ਜਾਂਦੀ ਆ, ਅਗਲੇ ਸਾਲ ਅਮਰੀਕਨ ਸਿਸਟਮ ਦੇ ਵਿੱਚ, ਜਿਹੜਾ ਪੋਲੀਟੀਕਲ ਸਿਸਟਮ ਦੇ ਵਿੱਚ ਚੇਂਜਸ ਵੱਡੀਆਂ ਆਉਣਗੀਆਂ ਤੇ ਉਹ ਕਿਸ ਤਰ੍ਹਾਂ ਆਉਂਦੀਆਂ ਨੇ, ਕਿਸ ਰੂਪ ਚ ਆਉਂਦੀਆਂ, ਸਮਾਂ ਦੱਸੇਗਾ। ਲੇਕਿਨ ਉਹ ਉਧਰ ਮੈਂ ਦੇਖ ਰਿਹਾ ਕਿ ਹੌਲੀ ਹੌਲੀ ਗੱਲ ਤੁਰ ਪਈ ਆ ਤੇ ਹੁਣ ਮੋੜਾ ਜਿਵੇਂ ਹੁੰਦਾ ਨਾ, ਬਿਮਾਰੀ ਵੱਡੀ ਹੋਵੇ ਮੋੜਾ ਪੈਣਾ ਸ਼ੁਰੂ ਹੁੰਦਾ, ਪਰ ਹੁੰਦਾ ਹੁੰਦਾ ਦੋ ਚਾਰ ਛੇ ਮਹੀਨੇ 'ਚ ਫਰਕ ਪੈ ਜਾਂਦਾ। ਸੋ ਫਰਕ ਪਏਗਾ ਜੀ।
ਬਹੁਤ ਮਿਹਰਬਾਨੀ, ਬਹੁਤ ਧੰਨਵਾਦ।
Thank you ਜੀ।